ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਪੱਖੀ ਕਲਾਂ ਦੇ ਵਿੱਚ। ਪੱਖੀ ਕਲਾਂ ਪਿੰਡ ਦੇ ਵਿੱਚ ਅਮਨਦੀਪ ਬਾਈ ਦੇ ਘਰੇ ਆ, ਵਪਾਰ ਦਾ ਬਾਈ ਦਾ ਕੰਮ ਆ। ਜਾਨਵਰ ਦੋ ਦੋ ਗਾਵਾਂ, ਦੋਵੇਂ ਮਿੱਤਰੋ ਚੰਗੇ ਦੁੱਧ ਵਾਲੀਆਂ, ਬੱਚੇ ਦੋਵਾਂ ਦੇ ਹੈ ਨਹੀਂ। ਸਾਰਿਆਂ ਦੀ ਗੱਲਬਾਤ ਕਰ ਲਓ। ਜਿਹੜੇ ਭਰਾਵਾਂ ਨੇ ਵੀਰੇ ਦੁੱਧ ਵਾਲੀਆਂ ਵਹਿੜਾਂ ਲੈਣੀਆਂ ਬਾਈ, ਉਹ ਆਜੋ ਬਾਈ ਦੇ ਘਰੇ, ਗਾਵਾਂ ਦੇਖ ਕੇ ਤਸੱਲੀ ਕਰਕੇ। ਨਾ ਤਾਂ ਤੁਸੀਂ ਥਣ ਵੱਲੋਂ ਮੁੜੋ ਤੇ ਨਾ ਤੁਸੀਂ ਮੁੜਨਾ ਲੇਵੇ ਵੱਲੋਂ। ਫਿਰ ਨਵਾਂ ਹਾਣਾ ਦੋਵੇਂ ਵਹਿੜਾਂ, ਇਹ ਨਹੀਂ ਹੈਗਾ ਵੀ ਬੁੱਢੀਆਂ ਗਾਵਾਂ, ਮੰਨ ਲਓ ਵੱਡੀਆਂ ਗਾਵਾਂ, ਪਹਿਲਾਂ ਕਿੰਨਵੇਂ ਕਿੰਨਵੇਂ ਸੂਏ। ਬਾਕੀ ਤਾਂ ਗੱਲਬਾਤ ਅਮਨਦੀਪ ਨਾਲ ਹੀ ਕਰ ਲੈਂਦੇ ਆ। ਆਜੋ ਅਮਨਦੀਪ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਠੀਕ ਹੈ ਜੀ, ਠੀਕ ਹੈ ਵੀਰੇ, ਵਧੀਆ ਜੀ, ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ ਦੇ ਵਿੱਚ। ਹਾਂ, ਆਹ ਸਾਫਾ ਬੰਨ੍ਹ ਕੇ ਬੈਠਾ ਜਿਹੜਾ ਉਹ ਹੈਗਾ ਧੰਨਪੱਤ ਬਾਈ, ਉਹ ਵੇਖੋ ਉਹ ਨਾਰਾਜ਼ ਹੋ ਕੇ ਬੈਠਾ ਹੋਇਆ ਥੋੜਾ ਪਤਾ ਨਾ, ਬਸ ਕੋਈ ਨਹੀਂ, ਚੱਲ ਅਗਲੀ ਵਾਰੀ ਕਰਾਂਗੇ। ਤੇ ਆਹ ਬਾਈ ਜਾਨਵਰ ਦਿਖਾਉਣੇ ਆਪਾਂ ਦੋ, ਤੇ ਡੱਬੀ ਬੈਠ ਦੀ ਕੀ ਡਿਟੇਲ ਆ ਬਾਈ?
ਇਹ ਬਾਈ ਦੂਜਾ ਸੂਆ, ਡੇਢ ਮਹੀਨਾ ਇਹਨੂੰ ਸੂਈ ਨੂੰ ਹੋ ਗਿਆ।
ਠੀਕ ਆ, ਠੀਕ ਆ,
ਫੁੱਲ ਗਾਰੰਟੀ ਆਪਣੀ, ਜੇ ਇੱਕ ਮੰਨ ਲਾ ਇਹ ਨਹੀਂਗਾ ਵੀ ਵੱਧ ਹੋਇਆ ਹੋਵੇ, ਗਾਰੰਟੀ ਆਪਣੀ ਫੁੱਲ, ਠੀਕ ਹੈ ਨਾ।
ਠੀਕ ਆ, ਠੀਕ ਆ ਬਾਈ, ਠੀਕ ਆ।
ਤੇ ਚੌਦਾਂ ਕਿਲੋ ਦੁੱਧ ਆ ਜੀ, ਜਮਾ ਕੰਡੇ ਜੋਖਮਾ।
ਐਨ ਕੰਡੇ ਜੋਕ ਦੀ ਜੋ।
ਹਾਂ, ਠੰਡੀ ਸੀਲ ਇੰਨੀ ਆ, ਨਿਆਣਾ ਵੀ ਨਾ ਪਾਓ ਭਲਾ।
ਠੀਕ ਆ, ਲੇਵਾ ਭਾਂਡਾ ਬਹੁਤ ਚੰਗਾ ਹਨਾ। ਅੱਛਾ ਜੀ, ਐ
ਮੈਂ ਨਾ ਜਮਾ ਬਿਲਕੁਲ ਕੋਈ ਚੱਕਰ ਹੀ ਨਹੀਂਗਾ, ਜਿਵੇਂ ਮਰਜੀ ਐਂ ਬਹਿ ਜਾਓ, ਠੀਕ ਆ।
ਹਾਂ। ਬਾਕੀ ਇੱਕ ਗੱਲ ਹੋਰ ਆ, ਵਹਿ ਡੰਗ ਆ ਹਨਾ।
ਹਾਂ ਹਾਂ, ਜਮਾ ਮੰਨ ਲਾ ਨਵਾਂ ਹਾਣ ਆ, ਵਹਿੜ ਆ, ਲਓ
ਹਾਂ ਲੈ, ਵਾਕਈ ਸੀਲ ਠੰਡੀ ਬਹੁਤ ਆ ਯਾਰ। ਹਾਂ, ਡਰਦੀ ਆ ਥੋੜਾ ਜਿਹਾ ਹਜੇ ਹਨਾ।
ਉਹ ਫਿਰ ਮਾੜਾ ਕਾ ਇਹ ਤੋਂ ਕਰਦੀ ਆ।
ਹੂੰ, ਕਿੰਨੇ ਦੀ ਬਾਈ ਅਮਨ ਦੀ ਬਾਈ?
ਇਹ ਬਾਈ ਫੋਨ ਤੇ ਕਰਾਂਗੇ ਆਪਾਂ ਮੁੱਲ ਇਹਦਾ।
ਜਾਇਜ਼ ਹੀ ਹੋਊਗਾ, ਇਹ ਨਾ ਵੀ ਸਵਰਾਜ ਵਾਲਾ ਮੁੱਲ ਮੰਗੀ ਜਾ।
ਹਾਂ, ਜਾਇਜ਼ ਹੀ ਹੋਊਗਾ। ਹਾਂ, ਨਹੀਂ ਨਹੀਂ ਨਹੀਂ, ਮੁੱਲ ਜਾਇਜ਼ ਹੀ ਕਰਾਂਗੇ ਆਪਾਂ।
ਹਾਂ ਅੱਛਾ, ਤੇ ਪਾਲਟੀ ਕਦੋਂ ਦੇਣੀ ਟਰੈਕਟਰ ਦੀ?
ਹਾਂ, ਪਾਲਟੀ ਜਦੋਂ ਮਰਜੀ। ਹਾਂਜੀ
ਠੀਕ ਆ ਬਾਈ, ਲਈ ਬਾਈ ਫਾਰਮ ਟਰੈਕ ਟਰੈਕਟਰ ਲੈ ਜਾਂਦਾ ਇਹਨਾਂ ਨੇ, ਤੇ ਹੁਣ ਆਲੂ ਬੀਜਣੇ ਆ ਅਗਲੀ ਵਾਰੀ ਕਹਿੰਦੇ, ਤੇ ਆਲੂਆਂ ਦੇ ਨਾਲ ਮੱਕੀ ਲਾਉਣੀ, ਚਾਰ ਪਾਉਣਾ, ਸਾਰਾ ਕੁਝ ਹੀ ਕਰਨਾ ਹੁਣ ਇਹਨਾਂ ਨੇ।
ਹਾਂਜੀ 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 ਹਾਂ
ਠੀਕ ਆ, ਤੇ ਇਹਦਾ ਮੁੱਲ ਜਿਹੜਾ ਫੋਨ ਦੇ ਉੱਤੇ।
ਹਾਂਜੀ ਹਾਂ,
ਗਾਂ ਬਹੁਤ ਸੋਹਣੀ ਆ ਵੀਰੇ, ਥਣ ਦੇ ਵੱਲੋਂ ਵੀ ਚੰਗੀ ਆ, ਬਾਕੀ ਬਣਦੀ ਤਣਦੀ ਆ, ਮੂੰਹ ਮੱਥੇ ਲੱਗਦੀ ਆ।
ਫੋਨ ਤੇ। ਹਾਂਜੀ ਹਾਂਜੀ ਹਾਂ, ਪੂਰੀ ਪੂਰੀ ਵਧੀਆ ਜੀ।
ਅੱਛਾ ਇੱਕ ਗੱਲ ਹੋਰ ਆ, ਕੋਈ ਏ ਆਈ ਵਗੈਰਾ ਟੀਕਾ ਤਾਂ ਨਹੀਂ ਭਰਾਇਆ ਹੋਇਆ?
ਨਹੀਂ ਜੀ ਨਹੀਂ, ਬਿਲਕੁਲ ਬਿਲਕੁਲ ਨਹੀਂ।
ਇਹ ਮੈਂ ਤਾਂ ਪੁੱਛਦਾ ਹੁੰਦਾ ਬੱਚੇ ਤੋਂ ਬਿਨਾਂ ਕਈ ਵਾਰੀ ਬਾਈ ਗਲਤ ਹੋ ਜਾਂਦਾ, ਅਗਲਾ ਗਰਮ ਚੀਜ਼ ਦੇ ਦਿੰਦਾ ਜਾ ਕੇ ਬਾਈ, ਗਊ ਦੀ ਜਾਈ ਆ।
ਹਾਂ, ਨਹੀਂ ਜੀ, ਨਹੀਂ ਨਹੀਂ ਨਹੀਂ, ਕੋਈ ਟੀਕਾ ਨਹੀਂ ਭਰਾਇਆ ਜੀ।
ਅੱਛਾ ਬਾਈ, ਆਹ ਕਾਲੀ ਗਾਂ ਬਾਰੇ ਦੱਸੀ ਬਾਈ।
ਹਾਂਜੀ, ਇਹ ਕਾਲੀ ਗਾਂ ਬਈ ਆਪਣੀ ਹੈਗੀ ਘਰ ਦੀ, ਆਪਣੇ ਬਜ਼ੁਰਗਾਂ ਕੋਲੇ ਹੈ, ਠੀਕ ਹੈ ਜੀ।
ਠੀਕ ਆ, ਠੀਕ ਆ, ਠੀਕ ਆ,
ਤੇ ਇਹਨੂੰ ਹੋ ਗਏ ਦੋ ਮਹੀਨੇ ਸੂਈ ਨੂੰ।
ਠੀਕ ਆ।
ਹਾਂਜੀ, ਦੁੱਧ ਇਹਦੇ ਥੱਲੇ ਸਾਢੇ ਚੌਦਾਂ ਕਿਲੋ ਹੈ ਜੀ, ਸਾਢੇ ਚੌਦਾਂ।
ਤੇ ਦੁੱਧ ਬਾਈ ਇਸ ਉਹਦੇ ਥੱਲੇ ਸਾਢੇ ਚੌਦਾਂ ਕਿੱਲੋ।
ਹਾਂਜੀ, ਤੇ ਹਾਂਜੀ ਇਹ ਵੀ ਸੂਆ, ਇਹ ਵੀ ਦੂਜਾ ਹੀ ਹੈ ਜੀ।
ਹਾਂ, ਪੱਖ ਕਰ ਲੈਂਡੋ ਵਾਲਾ ਲੈਂਦੀ ਆ ਬਾਈ ਹਨਾ। ਕੱਢੀ ਬਾਹਰ ਨੂੰ ਬਾਈ ਤੋਰੀ, ਬੈਠ ਚੰਗੀ, ਘਰੇ ਰੱਖਣ ਵਾਲੇ ਨੂੰ ਮਾੜੀ ਨਹੀਂ ਬਾਈ ਇਹ।
ਹਾਂਜੀ, ਬਹੁਤ ਵਧੀਆ ਵਹਿੜ ਆ ਜੀ ਇਹ ਵੀ,
ਹਾਂ ਨਹੀਂ ਠੀਕ ਆ ਵੀਰੇ ਯਾਰ,
ਠੰਡੀ ਸੀਲ ਇਹ ਵੀ ਬਹੁਤ ਜ਼ਿਆਦੇ ਆ,
ਠੀਕ ਆ ਬਾਈ। ਲੈ ਵੀਰੇ ਦੇਖੋ ਬਾਈ, ਚੌਦਾਂ ਕਿੱਲੋ ਦੁੱਧ, ਸਾਢੇ ਚੌਦਾਂ ਕਿੱਲੋ ਤਿਆਰ ਆ।
ਸਾਢੇ ਚੌਦਾਂ ਕਿਲੋ ਜਮਾਂ ਐਨ ਕੰਡੇ ਵਾਲਾ।
ਹੂੰ, ਗਰਲੈਂਡੋ ਵਾਲਾ ਪੱਖ ਆ ਬਾਈ, ਸੌ ਜੋ ਸੱਤਰ ਕੁ ਪਰਸੈਂਟ ਹੈਗੀ ਆ, ਸੱਠ ਪੈਸੇ। ਤੇ ਬਾਕੀ ਬੱਚੇ ਬਾਈ ਟੌਪ ਲਾ ਜੂਗੀ, ਕ੍ਰਾਸ ਬਰੀਡ ਦੇ ਵਿੱਚ ਆ। ਲੈ ਵੀ ਗੱਲ ਇਹ ਆ ਵੀ ਬਾਈ ਪੈਸੇ ਲਾਏ ਤੁਹਾਡੇ ਰਾਸ ਆਉਣਗੇ ਲੇਵੇ ਵੱਲੋਂ, ਤੇ ਥਣਾਂ ਵੱਲੋਂ ਨਹੀਂ ਤੁਸੀਂ ਮੁੜਦੇ ਦੋਵਾਂ ਗਾਈਆਂ ਦੇ, ਇੱਕ ਤਾਂ ਥਣ ਤੇ ਇੱਕ ਲੇਵੇ, ਐਨ ਫੱਟੀ ਵਰਗੇ ਤੇ ਚੱਕਰੀ ਵਰਗੇ ਲੇਵੇ ਪਏ ਆ ਦੋਵਾਂ ਦੇ। ਮੈਂ ਆਪਾਂ ਕਹਿਣ ਤੋਂ ਭਾਵ ਵੀ ਪੱਟਾਂ ਦੇ ਸੰਨ ਵਾਲਿਆ ਕ੍ਰਾਸ ਬਰੀਡ ਆ ਵੀਰੇ।
ਸੀਲ ਇਹ ਵੀ ਬਹੁਤ ਜ਼ਿਆਦੇ ਆ।
ਲੈ ਬਾਈ ਵੀ ਤੋਰ ਦੇ ਮਾੜੀ ਜੀ, ਇਹ ਨਹੀਂ ਕੱਢੀ ਬਾਹਰ ਆਪਾਂ।
ਲੈ ਹਾਂਜੀ, ਇਹ ਵੀ ਤੋਰ ਦਿੰਨੇ ਆ ਜੀ, ਤੋਰ ਦਿੰਨੇ, ਤੋਰ ਦਿੰਨੇ ਜੀ।
ਰੇਟ ਹੁੰਦਾ ਵੀ ਫੋਨ ਤੇ ਹੀ ਆ ਬਾਈ।
ਰੇਟ ਉਹਦਾ ਵੀ ਫੋਨ ਤੇ ਬਈ।
ਠੀਕ ਆ ਬਾਈ, ਠੀਕ ਆ।
ਹਾਂਜੀ,
ਲੈ ਮਿੱਤਰੋ, ਹੂੰ ਨਹੀਂ ਠੀਕ ਆ ਬਈ, ਵੇਖਾ ਬਈ ਬੈਠ ਕਰਾਂ ਦੀ। ਆਇਆ ਵੀ ਆਜਾ।
ਆ ਜਾ ਆ ਜਾ ਪੁੱਤ ਆ ਜਾ।
ਇਹ ਦੇ ਦੇਣੀ ਆ ਆਪਾਂ ਫੋਨ ਦੇ ਉੱਤੇ, ਰੇਟ ਰੱਖਣਾ ਬਾਈਆਂ ਦਾ ਜਾਇਜ਼ ਦੇ ਦਿਆਂਗੇ। ਇਹਦੇ ਥੱਲੇ ਚੌਦਾਂ ਕਿਲੋ, ਉਹਦੇ ਥੱਲੇ ਸਾਢੇ ਚੌਦਾਂ ਕਿਲੋ। ਚੋਣੀਆਂ ਤੁਸੀਂ ਆ, ਤਸੱਲੀ ਤੁਸੀਂ ਕਰਨੀ ਆ। ਨੰਬਰ ਹੈਗਾ ਪੰਝੱਤਰ ਦੋ ਸੌ ਅਠਾਹਠ ਇਕਵੰਜਾ ਜ਼ੀਰੋ ਸੋਲਾਂ, ਪੰਝੱਤਰ ਦੋ ਸੌ ਅਠਾਹਠ ਇਕਵੰਜਾ ਜ਼ੀਰੋ ਸੋਲਾਂ। ਪਿੰਡ ਹੈਗਾ ਪੱਖੀ ਕਲਾਂ, ਜ਼ਿਲ੍ਹਾ ਹੈਗਾ ਫਰੀਦਕੋਟ। ਨੰਬਰ ਸਕਰੀਨ ਤੇ ਆ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਹੈਗਾ ਦਿਲੋਂ ਧੰਨਵਾਦ।